ਭਾਰਤ-ਅਮਰੀਕਾ ਡੀਲ ਵਿੱਚ ਕਿਸਾਨ ਕਿਉਂ ਫਸੇ? ਪੂਰੀ ਸੱਚਾਈ। ਅੱਜ ਭਾਰਤ-ਅਮਰੀਕਾ ਡੀਲ ਨੂੰ ਲੈ ਕੇ ਦੇਸ਼ ਭਰ ਵਿੱਚ ਚਰਚਾ ਚੱਲ ਰਹੀ ਹੈ। ਟੀਵੀ ਚੈਨਲ, ਅਖਬਾਰ ਅਤੇ ਸੋਸ਼ਲ ਮੀਡੀਆ ਇਹ ਦਿਖਾ ਰਹੇ ਹਨ ਕਿ ਇਹ ਸਮਝੌਤਾ ਭਾਰਤ ਲਈ ਬਹੁਤ ਵੱਡੀ ਕਾਮਯਾਬੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਨਾਲ ਭਾਰਤ ਦੀ ਅਰਥ ਵਿਵਸਥਾ ਮਜ਼ਬੂਤ ਹੋਵੇਗੀ, ਵਿਦੇਸ਼ੀ ਨਿਵੇਸ਼ ਵਧੇਗਾ ਅਤੇ ਭਾਰਤ ਦੁਨੀਆ ਵਿੱਚ ਹੋਰ ਤਾਕਤਵਰ ਬਣੇਗਾ। ਪਰ ਇੱਕ ਸਵਾਲ ਹੈ ਜੋ ਘੱਟ ਹੀ ਪੁੱਛਿਆ ਜਾ ਰਿਹਾ ਹੈ। ਜੇ ਇਹ ਡੀਲ ਇੰਨੀ ਵਧੀਆ ਹੈ, ਤਾਂ ਭਾਰਤ ਦਾ ਕਿਸਾਨ ਡਰਿਆ ਹੋਇਆ ਕਿਉਂ ਹੈ? ਡੀਲ ਅਸਲ ਵਿੱਚ ਕੀ ਹੈ? ਭਾਰਤ-ਅਮਰੀਕਾ ਡੀਲ ਸਿਰਫ ਇੱਕ ਸਮਝੌਤਾ ਨਹੀਂ, ਸਗੋਂ ਕਈ ਵੱਖ-ਵੱਖ ਸਹਿਮਤੀਆਂ ਦਾ ਜੋੜ ਹੈ। ਇਸ ਵਿੱਚ ਖੇਤੀਬਾੜੀ, ਵਪਾਰ, ਡਿਫੈਂਸ, ਦਵਾਈਆਂ, ਟੈਕਨੋਲੋਜੀ, ਡਾਟਾ ਅਤੇ ਇਨਵੈਸਟਮੈਂਟ ਸ਼ਾਮਿਲ ਹਨ। ਅਮਰੀਕਾ ਚਾਹੁੰਦਾ ਹੈ ਕਿ ਭਾਰਤ ਆਪਣੀ ਵੱਡੀ ਮਾਰਕੀਟ ਖੋਲ੍ਹੇ ਤਾਂ ਜੋ ਅਮਰੀਕੀ ਕੰਪਨੀਆਂ ਇੱਥੇ ਆਪਣਾ ਸਾਮਾਨ ਆਸਾਨੀ ਨਾਲ ਵੇਚ ਸਕਣ। ਭਾਰਤ ਸਰਕਾਰ ਨੂੰ ਉਮੀਦ ਹੈ ਕਿ ਇਸ ਨਾਲ ਅਮਰੀਕਾ ਤੋਂ ਪੂੰਜੀ ਆਵੇਗੀ, ਨਵੀਆਂ ਟੈਕਨੋਲੋਜੀਆਂ ਮਿਲਣਗੀਆਂ ਅਤੇ ਚੀਨ ਦੇ ਮੁਕਾਬਲੇ ਭਾਰਤ ਨੂੰ ਅੰਤਰਰਾਸ਼ਟਰੀ ਸਹਾਰਾ ਮਿਲੇਗਾ। ਪਰ ਹਰ ਡੀਲ ਦੇ ਦੋ ਪੱਖ ਹੁੰਦੇ ਹਨ, ਫਾਇਦਾ ਅਤੇ ਨੁਕਸਾਨ। ਅਮਰੀਕੀ ਖੇਤੀ ਅਤੇ ਭਾਰਤੀ ਖੇਤੀ ਵਿੱਚ ਅੰਤਰ। ਅਮਰੀਕਾ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ। ਉੱਥੇ ਕਿਸਾਨਾਂ ਨੂੰ ਸਰਕਾਰ ਵੱਲੋਂ ਭਾਰੀ ਸਬਸਿਡੀ ਮਿਲਦੀ ਹੈ, ਮਸ਼ੀਨਾਂ ਨਾਲ ਖੇਤੀ ਹੁੰਦੀ ਹੈ, ਡੀਜ਼ਲ, ਬੀਜ ਅਤੇ ਟੈਕਨੋਲੋਜੀ ਸਸਤੀ ਮਿਲਦੀ ਹੈ। ਇਸ ਕਰਕੇ ਅਮਰੀਕੀ ਕਿਸਾਨ ਦੀ ਲਾਗਤ ਘੱਟ ਅਤੇ ਉਤਪਾਦਨ ਵੱਧ ਹੁੰਦਾ ਹੈ। ਦੂਜੇ ਪਾਸੇ ਭਾਰਤ ਦਾ ਕਿਸਾਨ ਛੋਟੀ ਜੋਤ ਵਾਲਾ ਹੈ। ਉਹ ਮਹਿੰਗਾ ਬੀਜ, ਮਹਿੰਗੀ ਖਾਦ, ਡੀਜ਼ਲ ਅਤੇ ਕਰਜ਼ੇ ਤੇ ਨਿਰਭਰ ਹੈ। ਉਸ ਦੇ ਕੋਲ ਨਾ ਵੱਡੀਆਂ ਮਸ਼ੀਨਾਂ ਹਨ ਅਤੇ ਨਾ ਹੀ ਸਰਕਾਰੀ ਸਹਾਇਤਾ ਕਾਫੀ ਹੈ। ਸਸਤਾ ਵਿਦੇਸ਼ੀ ਮਾਲ ਅਤੇ ਮੰਡੀ ਦਾ ਸੰਕਟ। ਜੇ ਭਾਰਤ-ਅਮਰੀਕਾ ਡੀਲ ਤਹਿਤ ਅਮਰੀਕੀ ਖੇਤੀ ਉਤਪਾਦ ਭਾਰਤ ਦੀ ਮੰਡੀ ਵਿੱਚ ਆਉਂਦੇ ਹਨ, ਜਿਵੇਂ ਗਹੂੰ, ਮੱਕੀ, ਸੋਇਆਬੀਨ, ਦੁੱਧ ਦੇ ਉਤਪਾਦ, ਤਾਂ ਇਹ ਭਾਰਤੀ ਫਸਲਾਂ ਨਾਲੋਂ ਸਸਤੇ ਹੋਣਗੇ। ਜਦੋਂ ਮੰਡੀ ਵਿੱਚ ਸਸਤਾ ਮਾਲ ਆਉਂਦਾ ਹੈ, ਤਾਂ ਭਾਰਤੀ ਕਿਸਾਨ ਦੀ ਫਸਲ ਦਾ ਭਾਅ ਆਪਣੇ ਆਪ ਡਿੱਗ ਜਾਂਦਾ ਹੈ। ਕਿਸਾਨ ਨੂੰ ਆਪਣੀ ਮਿਹਨਤ ਦਾ ਠੀਕ ਮੁੱਲ ਨਹੀਂ ਮਿਲਦਾ। ਇਸ ਦਾ ਨਤੀਜਾ: ਆਮਦਨ ਘਟਦੀ ਹੈ, ਕਰਜ਼ਾ ਵੱਧਦਾ ਹੈ, ਕਿਸਾਨ ਹੋਰ ਫਸਦਾ ਹੈ। ਐਮਐਸਪੀ ਤੇ ਸਰਕਾਰੀ ਸਹਾਰੇ ਤੇ ਖਤਰਾ। ਅਮਰੀਕਾ ਅਤੇ ਹੋਰ ਵੱਡੇ ਦੇਸ਼ ਇਹ ਚਾਹੁੰਦੇ ਹਨ ਕਿ ਭਾਰਤ ਖੇਤੀ ਵਿੱਚ ਸਰਕਾਰੀ ਦਖਲ ਘਟਾਵੇ। ਐਮਐਸਪੀ ਵਰਗੇ ਸਿਸਟਮ ਉਹਨਾਂ ਨੂੰ ਮਾਰਕੀਟ ਵਿੱਚ ਦਖਲ ਲੱਗਦੇ ਹਨ। ਜੇ ਐਮਐਸਪੀ ਕਮਜ਼ੋਰ ਹੋ ਗਿਆ ਜਾਂ ਹਟਾ ਦਿੱਤਾ ਗਿਆ, ਤਾਂ ਕਿਸਾਨ ਸਿੱਧਾ ਨਿੱਜੀ ਕੰਪਨੀਆਂ ਅਤੇ ਕਾਰਪੋਰੇਟ ਦੇ ਹੱਥ ਚੜ੍ਹ ਜਾਵੇਗਾ। ਭਾਅ ਉਹੀ ਹੋਵੇਗਾ ਜੋ ਕੰਪਨੀ ਤੈਅ ਕਰੇਗੀ। ਕਾਰਪੋਰੇਟ ਖੇਤੀ ਦਾ ਖਤਰਾ। ਵੱਡੀਆਂ ਵਿਦੇਸ਼ੀ ਅਤੇ ਦੇਸੀ ਕੰਪਨੀਆਂ ਖੇਤੀ ਨੂੰ ਮੋਟਾ ਮੁਨਾਫਾ ਕਮਾਉਣ ਦਾ ਸਾਧਨ ਮੰਨਦੀਆਂ ਹਨ।
ਡੀਲ ਦੇ ਬਾਅਦ ਇਹ ਕੰਪਨੀਆਂ ਕੰਟਰੈਕਟ ਫਾਰਮਿੰਗ, ਬੀਜਾਂ ਤੇ ਕਬਜ਼ਾ, ਸਟੋਰੇਜ ਅਤੇ ਮੰਡੀ ਤੇ ਦਬਦਬਾ ਬਣਾ ਸਕਦੀਆਂ ਹਨ। ਇਸ ਵਿੱਚ ਕਿਸਾਨ ਸਿਰਫ ਮਜ਼ਦੂਰ ਬਣ ਕੇ ਰਹਿ ਜਾਂਦਾ ਹੈ। ਬੀਜ ਅਤੇ ਦਵਾਈਆਂ ਤੇ ਪੇਟੈਂਟ ਦਾ ਮੁੱਦਾ। ਅਮਰੀਕਾ ਦੀਆਂ ਵੱਡੀਆਂ ਕੰਪਨੀਆਂ ਇਹ ਚਾਹੁੰਦੀਆਂ ਹਨ ਕਿ ਭਾਰਤ ਆਪਣੇ ਪੇਟੈਂਟ ਕਾਨੂੰਨ ਸਖਤ ਕਰੇ। ਇਸ ਦਾ ਮਤਲਬ ਹੈ ਮਹਿੰਗੇ ਬੀਜ, ਮਹਿੰਗੀਆਂ ਦਵਾਈਆਂ, ਕੰਪਨੀ ਤੇ ਨਿਰਭਰਤਾ। ਕਿਸਾਨ ਪਹਿਲਾਂ ਹੀ ਬੀਜ ਕੰਪਨੀਆਂ ਦੇ ਚੱਕਰ ਵਿੱਚ ਫਸਿਆ ਹੋਇਆ ਹੈ। ਇਹ ਨਿਰਭਰਤਾ ਹੋਰ ਵੱਧ ਸਕਦੀ ਹੈ। ਪਿੰਡਾਂ ਦੀ ਅਰਥ ਵਿਵਸਥਾ ਤੇ ਅਸਰ। ਖੇਤੀ ਸਿਰਫ ਕਿਸਾਨ ਦੀ ਗੱਲ ਨਹੀਂ, ਪਿੰਡ ਦੀ ਪੂਰੀ ਅਰਥ ਵਿਵਸਥਾ ਇਸ ਤੇ ਟਿਕੀ ਹੁੰਦੀ ਹੈ। ਮਜ਼ਦੂਰ, ਟਰਾਂਸਪੋਰਟ, ਆੜ੍ਹਤੀਆ, ਦੁਕਾਨਦਾਰ। ਜੇ ਕਿਸਾਨ ਦੀ ਆਮਦਨ ਡਿੱਗੀ ਤਾਂ ਪਿੰਡਾਂ ਵਿੱਚ ਖਰੀਦ ਘਟੇਗੀ, ਰੋਜ਼ਗਾਰ ਘਟੇਗਾ, ਮਾਈਗ੍ਰੇਸ਼ਨ ਵਧੇਗੀ। ਫਾਇਦਾ ਫੇਰ ਕਿਸ ਨੂੰ? ਇਸ ਡੀਲ ਦਾ ਸਿੱਧਾ ਫਾਇਦਾ ਵੱਡੀਆਂ ਕਾਰਪੋਰੇਟ ਕੰਪਨੀਆਂ, ਵਿਦੇਸ਼ੀ ਨਿਵੇਸ਼ਕ, ਮਲਟੀਨੈਸ਼ਨਲ ਬ੍ਰਾਂਡ ਨੂੰ ਮਿਲਦਾ ਦਿਖਾਈ ਦਿੰਦਾ ਹੈ। ਪਰ ਕਿਸਾਨ ਅਤੇ ਛੋਟਾ ਵਪਾਰੀ ਸਭ ਤੋਂ ਕਮਜ਼ੋਰ ਕੜੀ ਬਣ ਜਾਂਦੇ ਹਨ। ਅਖੀਰਲੀ ਗੱਲ, ਭਾਰਤ-ਅਮਰੀਕਾ ਡੀਲ ਪੂਰੀ ਤਰ੍ਹਾਂ ਮਾੜੀ ਵੀ ਨਹੀਂ, ਪਰ ਇਹ ਵੀ ਸੱਚ ਹੈ ਕਿ ਜੇ ਕਿਸਾਨ ਨੂੰ ਸੁਰੱਖਿਆ ਨਹੀਂ ਮਿਲੀ ਤਾਂ ਇਹ ਡੀਲ ਉਸ ਲਈ ਮੁਸੀਬਤ ਬਣ ਸਕਦੀ ਹੈ। ਦੇਸ਼ ਦੀ ਤਰੱਕੀ ਉਹ ਨਹੀਂ ਜੋ ਸਿਰਫ ਕਾਗਜ਼ਾਂ ਤੇ ਦਿਖੇ। ਸੱਚੀ ਤਰੱਕੀ ਉਹ ਹੈ ਜਿੱਥੇ ਕਿਸਾਨ ਮਜ਼ਬੂਤ ਹੋਵੇ। ਜੇ ਤੁਹਾਨੂੰ ਇਹ ਵੀਡੀਓ ਸੱਚੀ ਤੇ ਜਾਣਕਾਰੀ ਵਾਲੀ ਲੱਗੀ ਤਾਂ ਐਸੀ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰੋ।